ਪਿਆਰੇ ਦੋਸਤੋ, ਸਤਪਾਲ ਸਿੰਘ ਲੌਂਗੋਦੇਵਾ ਵੱਲੋਂ ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਪਿਛਲੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਵੀ ਪੰਜਾਬ ਦੇ ਵਿੱਚ ਕਿਵੇਂ ਅੱਗ ਲਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਆ, ਸਿੱਖਾਂ ਨੂੰ ਆਪਸ ਵਿੱਚ ਲੜਾਉਣ ਦੀ, ਦਲਿਤ ਵਰਸਸ ਜੱਟ। ਤੇ ਉਹਦਾ ਜਿਹੜਾ ਪਹਿਲਾ ਨਤੀਜਾ ਵਿੱਚ ਹੋਰ ਵੀ ਆਇਆ, ਪਰ ਉਹਦਾ ਪਹਿਲਾ ਜਿਹੜਾ ਨਤੀਜਾ, ਮੈਨੂੰ ਕਈ ਵੀਰਾਂ ਦੇ ਫੋਨ ਵੀ ਆਏ ਵੀ ਬਾਈ ਜੀ ਤੁਹਾਡੀ ਗੱਲ ਬਿਲਕੁਲ ਸੱਚ ਹੁੰਦੀ ਜਾਪਦੀ ਆ। ਪਿੰਡ ਚੰਦਭਾਨ, ਜਿਹੜਾ ਕਿ ਡਿੰਪੀ ਚੰਦਭਾਨ ਦਾ ਪਿੰਡ ਆ, ਜ਼ਿਲ੍ਹਾ ਫਰੀਦਕੋਟ, ਉੱਥੋਂ ਸਾਹਮਣੇ ਆਈ ਆ। ਹੁਣ ਵੀਰੋ, ਗੱਲ ਅਸਲ ਕੀ ਆ ਤੇ ਉਹਨੂੰ ਹਵਾ ਕੀ ਦਿੱਤੀ ਜਾ ਰਹੀ ਆ, ਉਸ ਮਸਲੇ ਨੂੰ ਵੀ ਜੱਟ ਵਰਸਸ ਦਲਿਤ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਜਦੋਂ ਕਿ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਹੁਣ ਵੀਰੋ, ਗਰੀਬੀ ਦੀ ਆੜ ਦੇ ਥੱਲੇ ਜਾਂ ਮਜ਼ਦੂਰੀ ਦੀ ਆੜ ਦੇ ਥੱਲੇ ਨਾ ਵਰਤ ਕੇ ਤੁਸੀਂ ਪੁਲਿਸ ਦੇ ਉੱਤੇ ਸਿਰ ਪਾੜੋ, ਪੁਲਿਸ ਦੇ ਪੁਲਿਸ ਦੀਆਂ ਲੜਕੀਆਂ ਨੂੰ ਤੁਸੀਂ ਘੇਰ ਘੇਰ ਕੇ ਕੁੱਟੋ, ਉਸ ਜ਼ਿਮੀਂਦਾਰ ਦੇ ਬਾਰ ਦੇ ਵਿੱਚ ਜਾ ਕੇ ਗਾਲਾਂ ਕੱਢੋ, ਤੇ ਫਿਰ ਜੇ ਅੱਗੋਂ ਉਹ ਆਪਣੇ ਬਚਾਅ ਦੇ ਵਾਸਤੇ ਇੱਕ ਹਵਾਈ ਫਾਇਰ ਆਪਣੇ ਲਾਇਸੈਂਸੀ ਅਸਲੇ ਨਾਲ ਕਰ ਦਿੰਦਾ, ਤੇ ਇਸ ਇਸ਼ੂ ਨੂੰ ਲੈ ਕੇ ਤੁਸੀਂ ਉਹਨੂੰ ਬਦਨਾਮ ਕਰੋ, ਇੱਕ ਭਾਈਚਾਰੇ ਨੂੰ ਬਦਨਾਮ ਕਰੋ, ਜਿਹੜੇ ਕਿ ਤੁਹਾਡੇ ਲਫ਼ਜ਼ ਆ ਵੀ ਆ ਘੜੰਮ ਚੌਧਰੀ, ਧਨਾੜ। ਆਪਾਂ ਪਿੰਡਾਂ ਦੇ ਰਹਿਣ ਵਾਲੇ ਲੋਕ ਆ ਤੇ ਪਿੰਡਾਂ ਦੇ ਵਿੱਚ ਤੁਸੀਂ ਦੇਖ ਲਓ ਵੀ ਕਿੰਨੇ ਕੁ ਧਨਾੜ ਬੈਠੇ ਆ ਤੇ ਕਿੰਨੇ ਕੁ ਘੜੰਮ ਚੌਧਰੀ ਬੈਠੇ ਆ। ਤੇ ਇਸ ਵੇਲੇ ਜਿਹੜੀ ਉਹ ਸਰਪੰਚ ਦੀ, ਜਿਹੜਾ ਉਹ ਸਰਪੰਚ, ਵੈਸੇ ਉਹਦੇ ਘਰ ਵਾਲੀ ਸਰਪੰਚ ਹੈ, ਜੋ ਕੁਛ ਉਹਨੇ ਕੀਤਾ, ਪੌਣਾ ਪਿੰਡ, ਤਿੰਨ ਹਿੱਸੇ ਪਿੰਡ ਉਹਦੇ ਖਿਲਾਫ ਹੈ। ਇਸ ਵੇਲੇ ਪਿੰਡ ਮੀਟਿੰਗ ਕਰਕੇ ਵੀ ਇਸ ਚੀਜ਼ ਨੂੰ ਸਾਬਤ ਕਰ ਚੁੱਕਿਆ। ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦਿੰਦਾ। ਹੁਣ ਆਪਾਂ ਇਹ ਤੇ ਵਿਸਥਾਰ ਨਾਲ ਗੱਲ ਕਰਾਂਗੇ, ਪਹਿਲਾਂ ਦੋਨੇ ਵੀਡੀਓ ਦੇਖ ਲਓ।
ਚੱਲਣੇ ਸ਼ੁਰੂ ਹੋ ਗਏ ਨੇ ਰੋੜੇ। ਅੱਗੋਂ ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਪੁਲਿਸ ਹੈ, ਇੱਕ ਪਾਸੇ ਲੋਕ ਹੈ। ਤਾਂ ਪੱਥਰ ਚੱਲਣੇ ਸ਼ੁਰੂ ਹੋ ਗਏ ਨੇ, ਲਗਾਤਾਰ ਇੱਟਾਂ ਵਰ੍ਹਾਈਆਂ ਜਾ ਰਹੀਆਂ ਪੁਲਿਸ ਤੇ। ਪੁਲਿਸ ਵਾਲੇ ਦੇ ਸੱਟ ਵੀ ਵੱਜ ਗਈ ਹੈ, ਪੁਲਿਸ ਵਾਲੇ ਦੇ ਖੂਨ ਵੀ ਨਿਕਲਿਆ, ਇੱਕ ਪੁਲਿਸ ਮੁਲਾਜ਼ਮ ਦੇ ਗੰਭੀਰ ਸੱਟ ਵੱਜ ਗਈ ਹੈ। ਗੱਡੀਆਂ ਭੰਨ ਦਿੱਤੀਆਂ ਗਈਆਂ, ਜਿੰਨੀਆਂ ਮੀਡੀਆ ਤੇ ਗੱਡੀਆਂ ਸੀ ਉਹ ਵੀ ਲੋਕਾਂ ਵੱਲੋਂ ਭੰਨ ਦਿੱਤੀਆਂ ਗਈਆਂ। ਹਵਾਈ ਫਾਇਰਿੰਗ ਤੱਕ ਦੀ ਨੌਬਤ ਆ ਗਈ ਹੈ, ਹਵਾਈ ਫਾਇਰਿੰਗ ਤੱਕ ਦੀ ਨੌਬਤ ਆ ਗਈ ਹੈ।
ਹੁਣ ਜਦੋਂ ਵੀਰੋ ਪੁਲਿਸ ਨੇ ਕਾਰਵਾਈ ਕਰ ਦਿੱਤੀ ਤੇ ਹੁਣ ਇਹ ਗੱਲਾਂ ਕਹਿਣੀਆਂ ਵੀ ਗਰੀਬਾਂ ਨਾਲ ਧੱਕਾ, ਮਜ਼ਦੂਰਾਂ ਨਾਲ ਧੱਕਾ।
ਆਹ ਤਸਵੀਰਾਂ ਦੇਖ।
ਹੁਣ ਆਹ ਗਰੀਬਾਂ ਤੇ ਮਜ਼ਦੂਰੀ ਦੀ ਆੜ ਦੇ ਵਿੱਚ ਜਿਹੜਾ ਆਹ ਕੰਮ ਹੈ, ਇਹ ਕਿੱਥੋਂ ਤੱਕ ਜਾਇਜ਼ ਆ? ਪੁਲਿਸ ਵਾਲੀਆਂ ਲੜਕੀਆਂ ਨੂੰ ਵੀ ਘੇਰ ਘੇਰ ਕੇ ਕੁੱਟਿਆ ਗਿਆ, ਇਹ ਕਿੱਥੋਂ ਤੱਕ ਜਾਇਜ਼ ਆ? ਸਾਡੀ ਪੰਜਾਬੀਆਂ ਦਾ ਕਿਰਦਾਰ ਇਹ ਵੀ ਕਿਸੇ ਦੀ ਤੇ ਪੰਜਾਬੀ ਦਾ ਕਿਸੇ ਦੁਸ਼ਮਣ ਦੀ ਧੀ ਤੇ ਹੱਥ ਨਹੀਂ ਚੱਕਦਾ।
ਤੇ ਹੁਣ ਜਿਹੜਾ ਪਿੰਡ ਦੇ ਲੋਕ ਆ, ਆ ਪਿੰਡ ਦੇ ਲੋਕਾਂ ਦਾ ਵਰਜਨ ਵੀ ਤੁਸੀਂ ਲੈ ਲਓ। ਹੁਣ ਅੱਗ ਲਾ ਰਹੇ ਆ ਬਾਹਰਲੇ ਲੋਕ, ਜਿੰਨੇ ਬਾਹਰਲੇ ਬੈਠੇ ਆ।
ਉੱਥੇ ਹੀ ਪੈਦਾ
ਆ
ਜੀ ਗੱਲ ਕੱਲ ਗੱਲ ਹੋ ਗਈ ਹੈ, ਸਾਡੇ ਇਕੱਠੇ ਹੋਈ ਗਏ ਅੱਜ ਕੀਤੀ ਗੱਲ।
ਅੱਗੇ ਦੀ ਚੱਕੀ ਸੀ ਬਹੁਤ ਦਿਨਾਂ ਦੀ। ਬੰਦੇ ਅਖੇ ਬਾਹਰੋਂ ਬਾਹਰੋਂ ਪਤਾ ਹੁਣ ਲੱਗੂ ਨਾ ਬਾਹਰਲੇ ਬੰਦਿਆਂ ਦਾ।
ਮੇਰੇ ਆ
ਕੀ ਵਜ੍ਹਾ ਤੁਹਾਡੇ?
ਡਲਾ ਜੀ।
ਗਲਾ ਵੱਜਿਆ?
ਹਾਂ, ਆਵੇ ਨੱਕ ਤੋਂ ਧੱਕ ਕੇ ਵੱਜਿਆ ਜੀ ਡਲਾ।
ਘਰ ਵਾਲਾ ਜੀ ਮੇਰਾ ਦਾਖਲ ਕੀਤਾ ਵਾ, ਉਹਦੇ ਸੱਟਾ ਫੇਟਾ ਮਾਰ ਕੇ ਗਏ ਉੱਥੇ ਫਰੀਦਕੋਟ।
ਭਾਈ ਇੱਕ ਸਾਡੀ ਕੋਈ ਇੱਕ ਘਰ ਵਾਲੀ ਗੱਲ ਆ ਸਾਰਿਆਂ ਨਾਲ, ਸਾਰੇ ਪਿੰਡ ਨਾਲ ਸਾਡੀ। ਇਹ ਤਾਂ ਐਵੇਂ ਸਰਪੰਚ ਨੇ ਇਹ ਨਵਾਂ ਮੁੱਦਾ ਚੱਕ ਲਿਆ, ਬਿਨਾਂ ਗੱਲੋਂ ਕਹੀ ਤਾਂ ਸਾਡੀ ਜਾਤੀ ਦਾ ਰੌਲਾ ਨਹੀਂ, ਸਾਡਾ ਉਹ ਰੌਲਾ, ਕੋਈ ਰੌਲਾ ਨਹੀਂ ਸਾਡਾ। ਸਾਡੇ ਦਸ ਜਾਤੀਆਂ ਪਿੰਡ 'ਚ, ਸਾਡੇ ਸਾਰਿਆਂ ਦੇ ਆਉਣ ਜਾਣਾ, ਵਿਆਹ ਸ਼ਾਦੀ ਇਕੱਠੇ ਰਹਿੰਦੇ ਜੀ ਅਸੀਂ। ਇਹਦਾ ਸਰਪੰਚ ਐਵੇਂ ਬਣਾਈ ਜਾਂਦਾ ਜੀ, ਸਾਡਾ ਇਕੱਲਾ ਸਰਪੰਚ ਹੀ ਮੂਰਖ ਆ, ਐਵੇਂ ਜਵਾਕਾਂ ਨੂੰ ਉਡਾਈ ਜਾਂਦਾ। ਕੋਈ ਜਾਤੀ ਵਾਲੀ ਮਸਲਾ ਨਹੀਂ, ਇਕੱਲਾ ਪਾਣੀ ਦਾ ਵੀ ਕੋਈ ਮਸਲਾ ਨਹੀਂ ਗਾ, ਨਾ ਹੀ ਕਿਸੇ ਨੇ ਸ਼ਿਕਾਇਤ ਕੀਤੀ ਹੈ ਕਿ ਸਾਡਾ ਪਾਣੀ ਨਹੀਂ ਨਿਕਲਦਾ। ਜੇ ਕੋਈ ਸ਼ਿਕਾਇਤ ਕਰੇ ਜੀ ਫਿਰ ਤਾਂ ਆਪਾਂ ਕਹਿੰਦੇ ਪਾਣੀ ਸਾਡਾ ਟੱਪਣ ਤੇ ਕੋਈ ਸ਼ਿਕਾਇਤ ਨਹੀਂ ਕੀਤੀ ਕਿਸੇ ਨੇ। ਇਹ ਤਾਂ ਐਵੇਂ ਇਹਨੇ ਮੁੱਦਾ ਬਣਾ ਲਿਆ। ਕੋਈ ਪਾਣੀ ਪੂਣੀ ਦਾ ਰੌਲਾ ਨਹੀਂ, ਕੋਈ ਜਾਤੀ ਦਾ ਰੌਲਾ ਨਹੀਂ, ਇਹ ਤਾਂ ਐਵੇਂ ਆ ਜਾਂਦਾ ਡੀਸੀ।
ਇੱਕ ਦੋ ਦੇ ਮੈਂ ਆਪ ਦੇਖਿਆ, ਉਹਨੂੰ ਪਾਣੀ ਦੇ ਫੜਾਇਆ ਮੈਂ ਮੁਲਾਜ਼ਮਾਂ ਨੂੰ। ਹਾਂਜੀ, ਇੱਕ ਗੱਡੀ ਤੋੜਤੀ ਮੁਲਾਜ਼ਮ ਦੀ ਤੇ ਹੋਰ ਵੀ ਬਹੁਤ ਗੱਡੀਆਂ ਦੇ ਡਲੇ ਮਾਰੇ ਆ ਜੀ।
ਆ ਸਰਪੰਚ ਸਾਹਿਬ ਦਾ ਚਾਚਾ ਜੀ ਨੂੰ ਪੁੱਛ ਲਓ, ਬੋਲੂ ਸਤਨਾਮ ਸਿੰਘ।
ਬਾਈ ਜੀ, ਜਾਤੀਵਾਦ ਦਾ ਕੋਈ ਮਸਲਾ ਨਹੀਂ ਇਹਦੇ 'ਚ, ਨਾ ਹੀ ਕੋਈ ਜਾਤੀਵਾਦ ਦਾ। ਸਾਡੇ ਪਾਣੀ ਦਾ ਰੌਲਾ ਖਾਲੀ ਦਾ। ਇਹ ਇੱਕ ਥਾਂ ਤੋਂ ਗੈਪ ਬੰਦ ਹੋ ਗਿਆ, ਅਸੀਂ ਅੱਗੇ ਪਾਉਂਦੇ ਸੀ, ਇਹਨੇ ਪਾਉਣ ਨਹੀਂ ਦਿੱਤਾ, ਧੱਕਾ ਕਰਿਆ। ਠੀਕ ਹੈ, ਇਹ ਉੱਥੇ ਵੀ ਲੜਿਆ ਚਾਚਾ ਨਾਲ ਤੇ ਫਿਰ ਇਹ ਘਰੇ ਜਾ ਵੜੇ ਕੱਲ ਇਹਨਾਂ ਦੇ, ਉੱਥੇ ਵੀ ਦੰਗਾ ਫਸਾਦ ਇਹਨੇ ਕਰਿਆ। ਉੱਥੇ ਫਿਰ ਮੀਡੀਆ ਨੂੰ ਪਤਾ ਹੀ ਹੈ ਸਾਰਾ ਕੁਝ ਹੋਇਆ ਜਿਹੜਾ।
ਨਾਲੀ ਦਾ ਪੂਰਾ ਮਾਮਲਾ ਕੀ ਹੈ ਜੀ? ਬੜੇ ਲੋਕਾਂ ਨੂੰ ਨਾਲੀ ਨਾਲੀ ਨਾਲ ਗੱਲ ਉੱਠ ਰਹੀ ਹੈ, ਨਾਲੀ ਦਾ।
ਇਹ ਹੁਣ ਇਹਦਾ ਚਾਚਾ ਸਰਪੰਚ ਦਾ ਤੇ ਜਿਹੜੇ ਆ ਪੰਜ ਚਾਰ ਬੰਦੇ ਸੋਸ਼ਲ ਮੀਡੀਆ ਦੇ ਉੱਤੇ ਐਸੀ ਭਾਈਚਾਰੇ ਦੇ ਠੇਕੇਦਾਰ ਬਣੇ ਆ, ਉਹਨਾਂ ਨੂੰ ਲੈ ਦੇ ਕੇ ਕੋਈ ਵੀ ਮਸਲਾ ਉਹਨਾਂ ਨੇ ਟਾਰਗੇਟ ਜੱਟ ਹੀ ਹੁੰਦੇ ਆ। ਹੁਣ ਇਹ ਮਸਲਾ ਵੀਰੋ ਕਿੱਥੋਂ ਉਲਝਿਆ? ਇੱਕ ਪਾਣੀ ਦੀ ਨਾਲੀ ਦਾ ਛੋਟਾ ਜਿਹਾ ਮਸਲਾ ਸੀ ਪਿੰਡ ਦਾ, ਤੇ ਜ਼ਿਮੀਂਦਾਰ ਜਿਹੜਾ ਬੰਦਾ ਜਿਹਦੇ ਬਾੜ ਦੇ ਵਿੱਚੋਂ ਨਹੀਂ ਇਹ ਪਾਣੀ ਪਾਉਣ ਦਿੰਦਾ ਸਰਪੰਚ, ਉਹ ਥਾਣੇ ਦਰਖਾਸਤ ਦੇ ਆਉਂਦਾ। ਆਪਾਂ ਜਾਂਦੇ ਹੀ ਆਮ, ਜਦੋਂ ਫਿਰ ਥਾਣੇ ਜਾ ਕੇ ਤਕਰੀਬਨ ਹੱਲ ਵੀ ਮਸਲੇ ਹੋ ਜਾਂਦੇ ਆ। ਉਹ ਜਦੋਂ ਐਸਐਚਓ ਫੋਨ ਕਰਦਾ ਸਰਪੰਚ ਨੂੰ ਵੀ ਭਾਈ ਉਹ ਦਰਖਾਸਤ ਦੇ ਕੇ ਗਿਆ ਵੀ ਤੁਸੀਂ ਆਪਣਾ ਪੱਖ ਰੱਖਣ ਵਾਸਤੇ ਥਾਣੇ ਆਓ, ਵੀ ਉਹਨਾਂ ਨੂੰ ਬੁਲਾ ਲੈਣ, ਤੁਸੀਂ ਵੀ ਆ ਜਾਓ। ਸਰਪੰਚ ਵੀ ਜਾ ਕੇ ਉਸ ਜ਼ਿਮੀਂਦਾਰ ਦੇ ਖਿਲਾਫ ਦਰਖਾਸਤ ਦੇ ਆਉਂਦਾ ਔਰ ਸਰਪੰਚ ਇਹ ਗੱਲ ਕਹਿੰਦਾ ਵੀ ਮੇਰੀ ਦਰਖਾਸਤ ਦੇ ਉੱਤੇ ਉਹਦੇ ਖਿਲਾਫ ਕਾਰਵਾਈ ਕਰੋ।
ਉਹ ਐਸਐਚਓ ਕਹਿੰਦਾ ਫਿਰ ਪਹਿਲਾਂ ਤਾਂ ਦਰਖਾਸਤ ਉਹ ਦੇ ਕੇ ਗਿਆ, ਦਾ ਮਤਲਬ ਵੀ ਜੇ ਫਿਰ ਜੇ ਕਾਰਵਾਈ ਵਾਲੀ ਗੱਲ ਕਰੀਏ ਤਾਂ ਫਿਰ ਉਹਦੇ ਵੱਲੋਂ ਵੀ ਤੇਰੇ ਤੇ ਪਹਿਲਾਂ ਹੋਣੀ ਚਾਹੀਦੀ ਆ। ਹੁਣ ਵੀਰੋ ਦਰਖਾਸਤ ਦੇ ਹੁੰਦੇ ਆ ਤਿੰਨ ਪੱਖ। ਮੈਂ ਖੁਦ ਤੀਹ ਸਾਲ ਨੌਕਰੀ ਕੀਤੀ ਆ। ਦਰਖਾਸਤ ਦੇਣ ਵਾਲੇ ਦਾ ਪੱਖ ਜਿਹੜਾ ਹੁੰਦਾ ਉਹਦਾ ਇਹ ਹੁੰਦਾ ਵੀ ਜੋ ਮੈਂ ਦਰਖਾਸਤ ਵਿੱਚ ਲਿਖ ਦਿੱਤਾ ਵੀ ਇਹਦੇ ਮੁਤਾਬਕ ਕਾਰਵਾਈ ਚਾਹੁੰਦਾ ਹੀ ਹੁੰਦਾ ਉਹ। ਉਹ ਹੁੰਦਾ ਪਹਿਲਾ ਪੱਖ, ਦਰਖਾਸਤੀ ਦਾ ਪੱਖ। ਇਨਕੁਆਰੀ ਅਫਸਰ ਕੋਈ ਐਸਐਚਓ ਆ, ਥਾਣੇਦਾਰ ਆ, ਗਜ਼ਟਿਡ ਅਫਸਰ ਆ, ਉਹ ਦੂਜੀ ਧਿਰ ਨੂੰ ਜਦੋਂ ਬੁਲਾਉਂਦਾ ਉਹ ਹੁੰਦਾ ਦੂਜਾ ਪੱਖ। ਫਿਰ ਦੋਨਾਂ ਧਿਰਾਂ ਦੀਆਂ ਸੁਣ ਕੇ ਉਹਨਾਂ ਚੋਂ ਕੀ ਨਿਚੋੜ ਨਿਕਲਦਾ ਉਹ ਹੁੰਦਾ ਇਨਵੈਸਟੀਗੇਸ਼ਨ ਅਫਸਰ ਦਾ ਆਪਣਾ ਪੱਖ, ਵੀ ਫਿਰ ਇਹ ਤੇ ਕਾਰਵਾਈ ਕਰਨੀ ਆ ਜਾਂ ਫਿਰ ਇਹਨਾਂ ਨੂੰ ਥੋੜਾ ਬਹੁਤਾ ਸਮਝਾ ਸਮਝੂ ਕੇ ਮਸਲੇ ਨੂੰ ਟਿਕਾ ਦੇਣਾ। ਹੁਣ ਐਸਐਚਓ ਸਾਹਿਬ ਤੋਂ ਦਬਾਅ ਪਾਉਣ ਲੱਗ ਪਿਆ ਵੀ ਤੁਸੀਂ ਕਾਰਵਾਈ ਕਰੋ ਉਹਦੇ ਖਿਲਾਫ ਜਿਹੜੀ ਮੈਂ ਦਰਖਾਸਤ ਦਿੱਤੀ। ਉਹ ਐਸਐਚਓ ਤੇ ਇੱਕੋ ਗੱਲ ਹੀ ਕਹੀ ਗਿਆ ਵੀ ਵੀ ਉਹਦੇ ਵੱਲੋਂ ਵੀ ਫਿਰ ਦਰਖਾਸਤ ਆਈ ਆ ਵੀ ਤੁਸੀਂ ਥਾਣੇ ਤਾਂ ਆਓ, ਦੋਨੇ ਧਿਰਾਂ ਦੀ ਸੁਣ ਲਾਂਗੇ, ਜਿਹਦੀ ਸੱਚੀ ਹੋਈ ਕਾਰਵਾਈ ਕਰ ਦਿਆਂਗੇ। ਸਰਪੰਚ ਨੇ ਇਹਦੀ ਆੜ ਦੇ ਵਿੱਚ ਧਰਨਾ ਲਾ ਦਿੱਤਾ, ਸੜਕ ਰੋਕ ਲਈ। ਤੇ ਐਸਐਚਓ ਉੱਥੇ ਖੁਦ ਕਹਿ ਰਿਹਾ ਵੀ ਤੂੰ ਯਾਰ ਇਹ ਗੱਲ ਨਾ ਕਹਿ ਵੀ ਐਸਸੀ ਭਾਈਚਾਰੇ ਨਾਲ ਧੱਕਾ ਹੁੰਦਾ, ਮੈਂ ਖੁਦ ਐਸਸੀ ਭਾਈਚਾਰੇ ਨਾਲ ਸੰਬੰਧਿਤ ਹਾਂ, ਜਿਹੜੇ ਉੱਥੇ ਐਸਐਚਓ ਲੱਗੇ ਹੋਏ। ਉਹਦੀ ਵੀ ਵੀਡੀਓ ਪਈ ਆ, ਉਹ ਕਹਿ ਰਹੇ ਨਾਲੇ ਖੁਦ ਵੀ ਤੁਸੀਂ ਇਹ ਗੱਲ ਨਾ ਕਰੋ ਵੀ ਮੈਂ ਖੁਦ ਐਸਸੀ ਭਾਈਚਾਰੇ ਦਾ ਬੰਦਾ ਜਿਹੜਾ ਤੁਹਾਡੇ ਵਿੱਚ ਖੜਾ ਕੇ, ਤੁਸੀਂ ਥਾਣੇ ਆ ਜਾਓ, ਆਪਣਾ ਪੱਖ ਰੱਖੋ, ਜਿਹਦਾ ਜਿਹਦਾ ਕਸੂਰ ਹੋਇਆ ਉਹਦੇ ਖਿਲਾਫ ਕਾਰਵਾਈ ਹੋ ਜਾਊਗੀ। ਚਲੋ ਜੀ, ਧਰਨਾ ਨਹੀਂ ਚੱਕਿਆ ਇਹਨਾਂ ਲੋਕਾਂ ਨੇ, ਉਹਨਾਂ ਨੇ ਹੋਰ ਫੋਰਸ ਸੱਦ ਲਈ। ਉਹ ਕਿ ਗੱਲ ਕੁਛ ਹੈ ਨਹੀਂ ਕਿ ਧਰਨਾ ਚੱਕ ਲਓ, ਕਿਉਂ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ? ਹੁਣ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਉਹ ਵੀ ਪੁਲਿਸ ਨੂੰ ਗਾਲਾਂ ਕੱਢ ਰਹੇ ਆ, ਜਿਹੜੇ ਧਰਨੇ ਤੇ ਬੈਠੇ ਉਹਨਾਂ ਦੀ ਟਾਰਗੇਟ ਵੀ ਪੁਲਿਸ ਹੈ। ਹੁਣ ਪੁਲਿਸ ਜਾਵੇ ਤਾਂ ਜਾਵੇ ਕਿੱਧਰ ਨੂੰ? ਹਰੇਕ ਥਾਂ ਤੇ ਵੀਰੋ ਪੁਲਿਸ ਗਲਤ ਨਹੀਂ ਹੁੰਦੀ। ਜਦੋਂ ਉਹਨਾਂ ਨੇ ਦੋ ਥਾਣਿਆਂ ਦੀ ਹੋਰ ਫੋਰਸ ਮੰਗਾ ਕੇ ਧਰਨਾ ਚੁਕਾਉਣ ਦੀ ਕੋਸ਼ਿਸ਼ ਕੀਤੀ ਵੀ ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਤੁਸੀਂ ਥਾਣੇ ਦੇ ਬਾਹਰ ਚਲਾ ਲਓ, ਇੱਥੋਂ ਤੱਕ ਵੀ ਗਿਆ ਉਹਨਾਂ ਨੇ, ਪਰ ਕਿੱਥੇ ਜੋ ਕੁਛ ਹੋਇਆ ਵੀਡੀਓ 'ਚ ਤੁਸੀਂ ਦੇਖ ਲਿਆ। ਹੁਣ ਜਿਹੜੇ ਇਹ ਅੱਗ ਲਾਊ ਸੋਸ਼ਲ ਮੀਡੀਆ ਤੇ ਬੈਠੇ ਆ, ਇਹ ਪਿੰਡਾਂ ਪਿੰਡ ਵਾਲਿਆਂ ਨਾਲੋਂ ਜ਼ਿਆਦਾ ਸਿਆਣੇ ਆ। ਪਿੰਡ ਵਾਲੇ ਲੋਕ ਕੀ ਕਹਿ ਰਹੇ ਆ? ਉਹ ਰਜਿੰਦਰ ਸਿੰਘ ਦੀਪ ਸਿੰਘ ਵਾਲੇ ਵਾਲਾ, ਇੱਕ ਉਹ ਫਾਜ਼ਿਲਕਾ ਦਾ, ਇੱਕ ਦੋ ਹੋਰ ਆ, ਉਹ ਇਸੇ ਕੰਮ ਤੇ ਲੱਗੇ ਹੋਏ ਆ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਜਿਹੜੇ ਲੋਕ ਇਹ ਭੜਕਾਉਂਦੇ ਆ ਨਾ ਇੱਕ ਮਜ਼ਦੂਰ ਤੇ ਕਹਿ ਕੇ ਇਹ ਗੱਲਾਂ, ਇਹਨਾਂ ਦੇ ਖਿਲਾਫ ਵੀ ਕਾਰਵਾਈ ਹੋਈ ਹੋਣੀ ਚਾਹੀਦੀ ਹੈ। ਇਹ ਦੋ ਫਿਰਕਿਆਂ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਹੁਣ ਆਪਾਂ ਪਿੰਡਾਂ 'ਚ ਰਹਿਣ ਵਾਲੇ ਲੋਕ, ਆਪਾਂ ਕਿੰਨੇ ਕੁ ਧਨਾਢ ਆ ਜੀ, ਕਿੰਨਾ ਕੁ ਆਪਾਂ ਆਪਦੇ ਗਰੀਬ ਭਾਈਚਾਰੇ ਨਾਲ ਕਿੰਨੀ ਕੁ ਆਪਾਂ ਨਫ਼ਰਤ ਕਰਦੇ ਆ। ਸੁਬਾਹ ਤੋਂ ਲੈ ਕੇ ਸ਼ਾਮ ਤੱਕ ਆਪਾਂ ਸਾਰੇ ਇੱਕ ਦੂਜੇ ਨਾਲ ਰਹਿੰਦੇ ਹਾਂ, ਸੌ ਆਪਣੇ ਇੱਕ ਦੂਜੇ ਨਾਲ ਲੈਣ ਦੇਣ ਸਾਂਝੇ ਆ, ਮਦਦ ਵੀ ਹਰ ਇੱਕ ਬੰਦਾ ਕਰਦਾ ਜਿੰਨੀ ਜੋਗਾ ਹੁੰਦਾ। ਪਰ ਇੱਕ ਜੈਲਸੀ ਹੈ ਜਿਹੜੀ ਇਹ ਇੱਕ ਚੱਲਦੀ ਆਉਂਦੀ ਹੈ, ਚੱਲਦੀ ਰਹਿਣੀ ਹੈ, ਤੇ ਇਹ ਲੋਕ ਜਿਹੜੇ ਆ ਤੇਲ ਪਾਉਂਦੇ ਰਹਿਣਗੇ। ਕਿਉਂਕਿ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਅਗਾਹ ਕੀਤਾ ਸੀ ਵੀ ਦੋਸਤੋ ਜੇ ਤੁਸੀਂ ਇਕੱਠੇ ਨਾ ਨਾ ਹੋਏ, ਬਾਕੀ ਸਭ ਇੱਕ ਪਲੇਟਫਾਰਮ ਤੇ ਇਕੱਠੇ ਆ, ਜੇ ਇਕੱਠੇ ਨਹੀਂ ਤਾਂ ਤੁਸੀਂ ਨਹੀਂ ਗੇ। ਤੁਹਾਡੀਆਂ ਯੂਨੀਅਨਾਂ ਵੀ ਤੁਹਾਡੀਆਂ ਨਹੀਂ ਗੀਆਂ, ਕਦੇ ਤੁਹਾਡੇ ਨਾਲ ਖੜੀਆਂ ਇਹ ਇਹੋ ਜਿਹੇ ਮਸਲੇ ਤੇ।
ਜੇ ਖੜ੍ਹੇ ਆ ਤਾਂ ਦੱਸੋ। ਪਰ ਮੈਂ ਤਾਂ ਅਪੀਲ ਕਰੂੰਗਾ, ਮੇਰਾ ਸਾਥ ਦਿਓ। ਸਾਡਾ ਜਿਹੜਾ ਕੋਈ ਨਜਾਇਜ਼ ਸਾਨੂੰ ਬਦਨਾਮ ਕਰਦਾ ਨਾ, ਨਜਾਇਜ਼ ਸਾਡੇ ਕਿਸੇ ਜੱਟ ਭਰਾ ਨੂੰ ਤੰਗ ਕਰਦਾ, ਅਸੀਂ ਤਾਂ ਬਈ ਉਹਦੇ ਹੱਕ 'ਚ ਮੈਂ ਤਾਂ ਬੋਲੂੰਗਾ, ਮੈਂ ਤਾਂ ਖੜੂੰਗਾ। ਹੁਣ ਵੀਰੋ, ਸਰਪੰਚਣੀ ਦੇ ਘਰ ਵਾਲਾ ਜਿਹੜਾ ਸਰਪੰਚ ਵੀ ਨਹੀਂ ਗਾ, ਪੰਜਾਹ ਬੰਦੇ ਲੈ ਕੇ ਯਾਰ ਉਸ ਜ਼ਿਮੀਂਦਾਰ ਦੇ ਬਾਰ ਦੇ ਵਿੱਚ ਜਾ ਕੇ ਪਹਿਲਾਂ ਗਾਲਾਂ ਕੱਢ ਕੇ ਆਉਂਦਾ, ਉਹ ਘਰੇ ਹੈ ਨਹੀਂ ਸੀ। ਉਦੋਂ ਨੂੰ ਚਲੋ ਪੁਲਿਸ ਆ ਜਾਂਦੀ ਹੈ, ਦੁਬਾਰਾ ਰੋੜੇ ਮਾਰਦਾ, ਸਾਰਾ ਇਕੱਠ ਜਿਹੜਾ ਫੇਰ ਉਹਦੇ ਬਾਰ 'ਚ ਗਿਆ, ਉੱਥੇ ਉਹਨੇ ਹਵਾਈ ਫਾਇਰ ਕਰਤਾ ਇੱਕ। ਹੁਣ ਵੀਰੋ, ਲਾਇਸੈਂਸੀ ਅਸਲਾ, ਆਪਣਾ ਲਾਇਸੈਂਸੀ ਅਸਲੇ ਨਾਲ ਜੇ ਬੰਦਾ ਆਪਣੇ ਪਰਿਵਾਰ ਦੀ ਆਪਣੀ ਔਰ ਉੱਥੇ ਨਿਹੱਥੇ ਪੁਲਿਸ ਮੁਲਾਜ਼ਮਾਂ ਡੰਡਿਆਂ ਨਾਲ ਜਿਨ੍ਹਾਂ ਦੇ ਸਿਰ ਪਾਟੇ ਹੋਏ ਆ, ਉਹਨਾਂ ਨੂੰ ਬਚਾਉਣ ਦੀ ਖਾਤਰ ਇੱਕ ਹਵਾਈ ਫਾਇਰ ਕਰ ਦਿੱਤਾ। ਉੱਥੇ ਆਈਏਐਸ ਅਫਸਰ ਬੈਠੇ, ਆਈਪੀਐਸ ਅਫਸਰ ਬੈਠੇ ਆ, ਤੁਸੀਂ ਉਸ ਚੀਜ਼ ਨੂੰ ਇੱਕ ਮੁੱਦਾ ਬਣਾ ਕੇ, ਉਹਨੇ ਕੋਈ ਗੁਨਾਹ ਕੀਤਾ? ਸੈਲਫ ਪ੍ਰੋਟੈਕਸ਼ਨ ਕਰਨਾ ਕੋਈ ਗੁਨਾਹ? ਤੇ ਸਰਕਾਰ ਨੂੰ ਵੀ ਮੇਰੀ ਬੇਨਤੀ ਆ, ਪੰਜਾਬ ਦੇ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਪੰਜਾਬ ਰੱਬ ਭਰੋਸੇ ਹੀ ਚੱਲ ਰਿਹਾ। ਤੇ ਜੇ ਤੁਸੀਂ ਇਸ ਤਰ੍ਹਾਂ ਹੀ ਵੇਸਲੇ ਰਹੇ ਨਾ, ਤੇ ਜਿਹੜੀ ਜਿਹੜੀ ਹਾਲਾਤ ਪੰਜਾਬ ਦੇ ਬਣਦੇ ਜਾ ਰਹੇ ਆ, ਇਹ ਕੰਟਰੋਲ ਨਹੀਂ ਹੋਣੇ ਤੁਹਾਡੇ ਤੋਂ। ਹੁਣ ਵੀਰੋ, ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਇੰਨੀ ਕਿਉਂ ਹੋਈ, ਇਹਦੇ ਤੇ ਕਦੇ ਚਰਚਾ ਕਿਸੇ ਨੇ ਕੀਤੀ ਆ? ਇਹਦੇ 'ਚ ਕੌਣ ਜ਼ਿੰਮੇਵਾਰ ਆ? ਇਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਮੇਰਾ ਕੰਮ ਆ ਤੁਹਾਨੂੰ ਇਸ ਚੀਜ਼ ਤੋਂ ਜਾਣੂ ਕਰਵਾਉਣਾ। ਹੁਣ ਦੋ ਧਰਨੇ ਤਾਂ ਵੀਰੋ ਪੱਕੇ ਹੀ ਲੱਗੇ ਹੋਏ ਆ, ਸਾਲ ਹੋ ਗਿਆ। ਉਹ ਕਿਹਨੇ ਲਵਾਏ ਆ? ਉਹਨਾਂ ਧਰਨਿਆਂ ਦੇ ਪਿੱਛੇ ਕੀ ਮਨਸ਼ਾ, ਕਿਹੜੀਆਂ ਯੂਨੀਅਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕਿਸ ਤਰ੍ਹਾਂ ਕਿਸਾਨ ਯੂਨੀਅਨਾਂ ਨੂੰ ਕਮਜ਼ੋਰ ਕੀਤਾ ਗਿਆ, ਪਿੱਛੇ ਦੀ ਮਨਸ਼ਾ ਕੀ ਹੈ? ਉਹ ਇੱਕ ਸਾਲ ਤੋਂ ਦੋ ਧਰਨੇ, ਇੱਕ ਸ਼ੰਭੂ, ਇੱਕ ਖਨੌਰੀ। ਇਹ ਤੇ ਕਿਤੇ ਫੇਰ ਗੱਲ ਕਰੂੰਗਾ ਮੈਂ ਔਰ ਤੁਹਾਨੂੰ ਦੱਸੂਗਾ ਜਿਹੜੇ ਉੱਥੇ ਅਫਸਰ ਬੈਠੇ ਆ ਰਿਟਾਇਰਡ, ਜਿਹੜੇ ਇਹਦੇ ਪਿੱਛੇ ਆ ਇਹ ਸਾਰੇ ਮੈਟਰ ਦੇ। ਹਰੇਕ ਪ੍ਰੈਸ ਕਾਨਫਰੰਸ 'ਚ ਉਹ ਅਫਸਰ ਅੱਗੇ ਹੁੰਦੇ ਆ, ਉਹ ਕਿਸੇ ਯੂਨੀਅਨ ਦੇ ਮੈਂਬਰ ਨਹੀਂ, ਉਹ ਇਸ ਵੇਲੇ ਰਿਟਾਇਰ ਹੋਏ ਵੇ ਨੇ, ਉਹ ਉੱਥੇ ਕੀ ਕਰਦੇ ਆ ਜੀ? ਪਿੱਛੇ ਮਨਸ਼ਾ ਕੁਝ ਹੋਰ ਆ। ਹੁਣ ਦੋ ਧਰਨਿਆਂ ਦੇ ਉੱਤੇ ਕਿੰਨੀ ਫੋਰਸ ਆ ਜਿਹੜੀ ਉੱਥੇ ਪੱਕੀ ਬੱਝੀ ਹੋਈ ਆ ਛੇ ਸੱਤ ਜ਼ਿਲ੍ਹਿਆਂ ਦੀ, ਉਸੇ ਫੋਰਸ ਨੇ ਫੀਲਡ 'ਚ ਡਿਊਟੀ ਕਰਨੀ ਆ, ਉਹੀ ਉੱਥੇ ਬੱਝੀ ਹੋਈ ਆ। ਇੱਕ ਫੌਜੀ ਸਾਹਿਬ ਟੈਂਕੀ ਤੇ ਬੈਠੇ ਆ ਸੁਨਾਮ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੂੰ ਕਾਨੂੰਨ ਬਦਲਣ ਨੂੰ ਲੈ ਕੇ। ਹੁਣ ਕਾਨੂੰਨ ਬਦਲਣਾ ਕੋਈ ਖਾਲਾ ਜੀ ਦਾ ਵਾੜਾ ਤਾਂ ਹੈ ਨਹੀਂ। ਜਿਹੜੇ ਪੜ੍ਹੇ ਲਿਖੇ ਲੋਕ ਆ, ਜਿਹੜੇ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਦੇ ਆ, ਇੱਕ ਡਿਬੇਟ ਹੁੰਦੀ ਹੈ ਲੋਕ ਸਭਾ ਦੇ ਵਿੱਚ, ਫਿਰ ਇਹਦਾ ਖਰੜਾ ਤਿਆਰ ਹੁੰਦਾ, ਉਹ ਖਰੜਾ ਕਮੇਟੀਆਂ ਕੋਲੇ ਜਾਂਦਾ, ਜਿਹੜੀਆਂ ਕਮੇਟੀਆਂ ਇੱਕ ਕਲੋਜ਼ੀਅਮ ਜਿਹੜੀ ਕਮੇਟੀ ਜੱਜਾਂ ਦੀ ਸਿਲੈਕਸ਼ਨ ਕਰਦੀ ਉਹਨਾਂ ਕੋਲੇ ਵੀ ਜਾਂਦਾ, ਇੱਕ ਕਮੇਟੀਆਂ ਜਿਹੜੀਆਂ ਹੋਰ ਬਣਦੀਆਂ ਦੇ ਉੱਤੇ ਉਹਨਾਂ ਕੋਲੇ ਵੀ ਜਾਂਦਾ। ਫਿਰ ਉੱਥੋਂ ਅਸੈਂਬਲੀ ਦੇ ਵਿੱਚ ਇਹ ਮੁੱਦਾ ਪਾਸ ਹੁੰਦਾ, ਬਹੁਮਤ ਨਾਲ ਹੁੰਦਾ, ਨਹੀਂ ਹੁੰਦਾ, ਫਿਰ ਰਾਸ਼ਟਰਪਤੀ ਤੇ ਜਾਂਦਾ। ਯਾਰ ਕਿਹੋ ਜਿਹੇ ਅਸੀਂ ਮੁੱਦੇ ਲੈ ਕੇ ਬੈਠੇ ਹਾਂ ਯਾਰ, ਜਿਨ੍ਹਾਂ ਦਾ ਕੋਈ ਮੂੰਹ ਸਿਰ ਹੀ ਨਹੀਂਗਾ। ਸਾਡਾ ਵੀ ਦਿਲ ਕਰਦਾ ਵੀ ਬੇਅਦਬੀ ਕਰਨ ਵਾਲਾ ਬੰਦਾ ਫਾਂਸੀ ਤੇ ਚੜਾਇਆ ਜਾਵੇ, ਪਰ ਮਜਬੂਰੀ ਕੀ ਆ ਉਹ ਤਾਂ ਸਮਝੋ ਤੁਸੀਂ।
ਕਾਨੂੰਨ ਕੋਈ ਤੁਸੀਂ ਧਰਨਾ ਲਾ ਲਿਆ ਤੇ ਕਾਨੂੰਨ ਬਦਲ ਜੂਗਾ? ਤੁਸੀਂ ਖੁਦ ਵੀ ਪਰੇਸ਼ਾਨ ਹੋ ਰਹੇ ਹੋ, ਤੁਸੀਂ ਪਬਲਿਕ ਨੂੰ ਵੀ ਕਰ ਰਹੇ ਹੋ, ਫਿਰ ਤੁਸੀਂ ਉੱਥੇ ਬਹਿ ਕੇ ਗਦਾਰਾਂ ਦੇ ਸਰਟੀਫਿਕੇਟ ਵੰਡ ਰਹੇ ਹੋ ਵੀ ਫਲਾਨਾ ਵੀ ਗਦਾਰ ਤੇ ਢਿਮਕਾ ਵੀ ਗਦਾਰ, ਇੱਥੇ ਆ ਨਹੀਂ ਰਿਹਾ। ਕੀ ਆ ਕੇ ਕਰਨਗੇ ਉੱਥੇ ਉਹ? ਤੁਸੀਂ ਵੀ ਉਹ ਓਨੇ ਕਸੂਰਵਾਰ ਹੋ। ਜਿਹੜੀ ਚੀਜ਼ ਦਾ ਪਤਾ ਨਾ ਹੋਵੇ ਉਹਦਾ ਧਰਨਾ ਲਾ ਲੈਣਾ ਕੋਈ ਸਿਆਣਪ ਵਾਲੀ ਗੱਲ ਨਹੀਂ ਹੈਗੀ। ਇਸੇ ਤਰ੍ਹਾਂ ਹੀ ਵੀਰੋ ਬਠਿੰਡੇ ਦੇ ਵਿੱਚ ਉਗਰਾਹਾਂ ਯੂਨੀਅਨ ਦੇ ਦੋ ਤਿੰਨ ਮੈਟਰ ਚੱਲ ਰਹੇ ਆ। ਇੱਕ ਗੈਸ ਪਾਈਪਲਾਈਨ ਦਾ, ਇੱਕ ਆ ਜਿਹੜਾ ਭਾਰਤਮਾਲਾ ਪ੍ਰੋਜੈਕਟ ਹੈ ਇਹਦਾ, ਇੱਕ ਦੋ ਛਟਪੁੱਟ ਨਿੱਕੇ ਮੋਟੇ ਹੋਰ ਧਰਨੇ ਚੱਲ ਰਹੇ ਆ। ਉਹ ਜਦੋਂ ਇਹੋ ਜਿਹਾ ਕੰਮ ਹੋ ਜਾਂਦਾ, ਛੇ ਸੱਤ ਜ਼ਿਲ੍ਹਿਆਂ ਦੀ ਫੋਰਸ, ਜ਼ੋਨ ਦੀ ਫੋਰਸ ਉੱਥੇ ਵੱਜ ਜਾਂਦੀ ਆ। ਹੁਣ ਉਹੀ ਫੋਰਸ ਨੇ ਤੁਹਾਡੇ ਵਾਸਤੇ ਡਿਊਟੀ ਕਰਨੀ ਹੈ ਫੀਲਡ 'ਚ। ਹੁਣ ਇੱਕ ਭਾਈ ਸਾਹਿਬ ਮਸਤੂਆਣੇ ਬੈਠ ਗਏ ਆ ਵੀ ਦਰਬਾਰ ਸਾਹਿਬ ਦੀ ਨਕਲ ਦੇ ਉੱਤੇ ਮਸਤੂਆਣੇ ਜਿਹੜੀ ਬਿਲਡਿੰਗ ਬਣਾਈ ਜਾ ਰਹੀ, ਉਹ ਤਾਂ ਪੈਂਤੀ ਸਾਲਾਂ ਤੋਂ ਬਣੀ ਹੈ। ਹੁਣ ਜਦੋਂ ਸ਼੍ਰੋਮਣੀ ਕਮੇਟੀ ਸਾਡੀ ਨਹੀਂ, ਸਿੱਖ ਆਗੂ ਸਾਡੇ ਨਹੀਂ, ਇੱਕ ਭੇਖ ਆ ਉਹਨਾਂ ਕੋਲੇ, ਉਹ ਸਾਡੇ ਹੈ ਨਹੀਂ, ਤੇ ਤੁਸੀਂ ਕੀ ਕਰੋਗੇ ਇਹਦੇ 'ਚ? ਇਹ ਮੁੱਦੇ ਕੌਮ ਦੇ ਮੁੱਦੇ ਆ, ਤੁਸੀਂ ਇਹਨਾਂ ਨੂੰ ਕੌਮ ਦੇ ਵਿੱਚ ਰੱਖੋ। ਜਿੱਥੇ ਕੌਮ ਦਾ ਕੌਮੀ ਇਕੱਠ ਹੁੰਦਾ, ਤੁਸੀਂ ਉੱਥੇ ਜਾ ਕੇ ਆਪਣਾ ਮੁੱਦਾ ਰੱਖੋ ਵੀ ਭਾਈ ਮੈਂ ਆਹ ਮੁੱਦਾ, ਆਪਾਂ ਨੂੰ ਇਹ ਤੇ ਵਿਚਾਰ ਕਰਨਾ ਚਾਹੀਦਾ, ਫਿਰ ਆਪਾਂ ਨੂੰ ਇਹ ਤੇ ਕੀ ਕਰਨਾ ਚਾਹੀਦਾ। ਐਂ ਤਾਂ ਫਿਰ ਜਿੰਨੇ ਬੰਦੇ ਆ ਉਨੇ ਹੀ ਫਿਰ ਮਸਲੇ ਆ। ਮੇਰਾ ਵੀ ਕੋਈ ਮਸਲਾ ਹੋਊਗਾ, ਫਿਰ ਕੱਲ੍ਹ ਨੂੰ ਫਿਰ ਮੈਂ ਚੜ੍ਹ ਕੇ ਬਹਿ ਜੂ ਕਿਤੇ। ਅਸੀਂ ਇਸ ਤਰ੍ਹਾਂ ਨਾ ਕਰੀਏ, ਪੰਜਾਬ ਨੂੰ ਬਰਬਾਦ ਨਾ ਕਰੀਏ ਅਸੀਂ। ਸਾਡੀ ਇਹਨਾਂ ਧਰਨਿਆਂ ਦੇ ਉੱਤੇ ਸਾਡੀ ਬਹੁਤ ਬਦਨਾਮੀ ਹੋ ਚੁੱਕੀ ਹੈ ਪੰਜਾਬ ਦੇ ਲੋਕਾਂ ਦੀ, ਖਾਸ ਕਰਕੇ ਕਿਸਾਨੀ ਦੀ ਆੜ ਦੇ ਵਿੱਚ ਸਿੱਖੀ ਬਹੁਤ ਬਦਨਾਮ ਕੀਤੀ ਗਈ। ਉਹਨਾਂ ਨੂੰ ਖਾਲਿਸਤਾਨੀ, ਰੈਡੀਕਲ। ਆ ਮੈਂ ਤੁਹਾਨੂੰ ਪਿੱਛੇ ਵੀਡੀਓ ਸੁਣਾਈਆਂ ਸੀ ਨਾ, ਇਹ ਲੋਕ ਸਾਨੂੰ ਖਾਲਿਸਤਾਨੀ, ਸਮਗਲਰ, ਰੈਡੀਕਲ ਕੀ ਕੁਛ ਸਾਨੂੰ ਬੋਲਦੇ ਆ। ਤੇ ਜਿੰਨੀਆਂ ਕੁਰਬਾਨੀਆਂ ਜੱਟਾਂ ਦੀਆਂ ਨਾ ਇਸ ਮੁਲਕ ਦੀ ਖਾਤਰ, ਤੇ ਸਾਨੂੰ ਤਾਂ ਮਾਣ, ਅਸੀਂ ਤਾਂ ਕਿਸੇ ਦਾ ਜਵਾਬ ਹੀ ਨਹੀਂ ਦਿੰਦੇ ਇਸ ਚੀਜ਼ ਦਾ। ਅਸੀਂ ਕਿਉਂ ਜਵਾਬ ਦਈਏ? ਸਾਨੂੰ ਕੋਈ ਨਮੋਸ਼ੀ ਥੋੜ੍ਹੀ ਆ, ਸਾਨੂੰ ਕੋਈ ਕੁਛ ਕਹੀ ਜਾਂਦਾ, ਉਹ ਉਹਦੀ ਉਹਦੀ ਉਹਦਾ ਵਰਜਨ ਆ, ਉਹ ਕੀ ਕਹਿੰਦਾ। ਪਰ ਸਾਨੂੰ ਤਾਂ ਆਪਣੇ ਆਪ ਤੇ ਜੱਟ ਹੋਣ ਤੇ ਮਾਣ ਆ, ਸਾਨੂੰ ਆਪਣੇ ਭਾਈਚਾਰੇ ਤੇ ਮਾਣ ਹੈ, ਸਾਨੂੰ ਆਪਣੇ ਵੱਡ ਵਡੇਰਿਆਂ ਤੇ ਮਾਣ ਹੈ। ਅਸੀਂ ਕਦੇ ਕੋਈ ਜੈਲਸੀ ਨਹੀਂ ਕਰਦੇ। ਹਾਂ, ਸਾਡੇ ਮਹਿਕਮੇ ਦੇ ਵਿੱਚ ਇੰਨੀ ਕੁ ਜੈਲਸੀ, ਜਿਹੜਾ ਪਿੱਛੇ ਖਾੜਕੂਵਾਦ ਦਾ ਦੌਰ ਲੰਘ ਕੇ ਗਿਆ, ਜੋ ਕੁਛ ਜੱਟਾਂ ਨਾਲ ਹੋਇਆ ਨਾ, ਤੁਹਾਡੇ ਹਰੇਕ ਦੇ ਪਿੰਡ 'ਚ ਪਿਆ। ਜਿੱਥੇ ਕੋਈ ਐਸ ਐਚ ਓ ਦੂਜੇ ਭਾਈਚਾਰੇ ਦਾ ਲੱਗ ਗਿਆ, ਉਹਨੇ ਪੀੜ ਕੇ ਰੱਖ ਤੇ ਜੱਟ। ਮੈਂ ਕਹਿੰਦਾ ਸਾਡੇ ਮੂੰਹ ਨਾ ਖਲਾਓ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ, ਆਪਦੀ ਦੇ ਦਿੰਦਾ। ਮੈਂ ਤੇ ਇੰਸਪੈਕਟਰ ਮੇਰਾ ਇੰਚਾਰਜ, ਅਸੀਂ ਕਿਤੇ ਰੇਡ ਕਰਨ ਚੱਲੇ ਸੀ। ਉਹਨੂੰ ਕਿਸੇ ਦਾ ਫੋਨ ਆਉਂਦਾ, ਉਹ ਐਸਸੀ ਭਾਈਚਾਰੇ ਨਾਲ ਸੰਬੰਧਿਤ ਸੀ। ਇੱਕ ਐਸ ਐਚ ਓ ਵੀ ਐਸਸੀ ਭਾਈਚਾਰੇ ਦਾ ਲੱਗਿਆ ਹੋਇਆ ਸੀ। ਉਹਨੇ ਕੋਈ ਐਸਸੀ ਭਾਈਚਾਰੇ ਦੇ ਬੰਦੇ ਕੋਈ ਚੋਰੀ ਚਾਰੀ ਦੇ ਸ਼ੱਕ 'ਚ ਰਾਉਂਡ ਅਪ ਕਰ ਲਿਆਂਦੇ ਥਾਣੇ। ਹੁਣ ਜਿਨ੍ਹਾਂ ਦੇ ਮੁੰਡੇ ਰਾਉਂਡ ਅਪ ਹੋਏ ਸੀ, ਉਹ ਸਾਡੇ ਵਾਲੇ ਇੰਸਪੈਕਟਰ ਨੂੰ ਫੋਨ ਕਰਦਾ ਵੀ ਉੱਥੇ ਜੀ ਐਸ ਐਚ ਓ ਨੇ ਸਾਡੇ ਮੁੰਡੇ ਚੱਕ ਲਿਆ, ਤੁਸੀਂ ਉਹਨਾਂ ਨੂੰ ਕਹੋ।
ਉਹ ਮੇਰਾ ਇੱਕ ਤਾਂ ਨਾਂ ਇਹੋ ਜਿਹਾ ਸੀ ਸਤਪਾਲ, ਇੱਕ ਮੈਂ ਪਹਿਲਾਂ ਉਹ ਦਾੜ੍ਹੀ ਤੇ ਮਸ਼ੀਨ ਮਸ਼ੂਨ ਜੀ ਫਰਾ ਕੇ ਰੱਖਦਾ ਸੀ, ਮੋਨਾ ਸੀ। ਉਹ ਮੈਨੂੰ ਵੈਸੇ ਹੀ ਅਗਲਾ ਪੰਡਤ ਪੁੰਡਤ ਹੀ ਸਮਝਦਾ ਸੀ, ਮੈਨੂੰ ਜੱਟਾਂ ਦਾ ਮੁੰਡਾ ਕੋਈ ਸਮਝਦਾ ਹੀ ਨਹੀਂ ਸੀ। ਮੈਂ ਉਹ ਤੋਂ ਬਾਅਦ ਫਿਰ ਪੱਗ ਬੰਨ੍ਹਣੀ ਸ਼ੁਰੂ ਕੀਤੀ, ਕਿਉਂਕਿ ਕਈ ਵਾਰੀ ਤੁਹਾਡੇ ਫਿਰ ਠੋਕਰ ਲੱਗਦੀ ਨਾ ਕਿਸੇ ਗੱਲ ਤੋਂ। ਉਹਨੇ ਐਸ ਐਚ ਓ ਨੂੰ ਫੋਨ ਕੀਤਾ, ਕਹਿੰਦਾ ਐਸ ਐਚ ਓ ਸਾਹਿਬ ਤੁਸੀਂ ਯਾਰ ਆਪਣੇ ਭਾਈਚਾਰੇ ਦੇ ਬੰਦਿਆਂ ਨੂੰ ਚੱਕ ਕੇ ਲਿਆ ਕੇ ਤੰਗ ਕਰੀ ਜਾਂਦੇ ਆ। ਉਹਨੇ ਅੱਗੋਂ ਦੱਸਿਆ ਹੋਣਾ ਵੀ ਚੋਰੀ ਚਾਰੀ ਦੇ ਸ਼ੱਕ 'ਚ ਲਿਆਇਆ ਜੀ। ਕਹਿੰਦਾ ਜੇ ਇਹਨਾਂ ਗਰੀਬਾਂ ਨੇ ਚਾਰ ਦਿਨ ਸਾਡੇ ਸਿਰ 'ਤੇ ਬੜਕਾਂ ਨਹੀਂ ਮਾਰਨੀਆਂ ਤੇ ਸਾਡਾ ਇੱਥੇ ਲੱਗਿਆਂ ਦਾ ਫਾਇਦਾ ਕੀ ਹੈ? ਆਂਦਾ ਜੱਟ ਥੋੜ੍ਹੇ ਆ ਗਾਂਡ ਕੁੱਟਣ ਨੂੰ, ਜਿਹਦੀ ਦਾ ਮਰਜ਼ੀ ਕੁੱਟ। ਮੈਂ ਗੱਡੀ ਰੋਕ ਲਈ, ਅਸੀਂ ਉੱਥੇ ਹੱਥੋਂ ਪਾਈ ਹੋ ਪਏ ਇਸ ਚੀਜ਼ ਦੇ ਪਿੱਛੇ। ਉਹ ਮੈਨੂੰ ਕਹਿੰਦਾ ਯਾਰ ਤੂੰ ਜੱਟ ਥੋੜ੍ਹੀ, ਮੈਂ ਤਾਂ ਖਬਰਦਾਰ ਜੇ, ਮੈਂ ਕਿਹਾ ਤੂੰ ਚਲੋ। ਐਸ ਐਸ ਪੀ ਸਾਹਿਬ ਨੂੰ ਪਤਾ ਲੱਗ ਗਿਆ, ਉਹਨਾਂ ਨੇ ਮੇਰੀ ਉੱਥੋਂ ਬਦਲੀ ਕਰਤੀ, ਮੈਨੂੰ ਤੂੰ ਉੱਥੋਂ ਪਾਸੇ ਹੋ ਜਾ, ਐਵੇਂ ਵਾਦ ਵਿਵਾਦ ਜ਼ਿਆਦਾ ਵਧਿਆ ਚੰਗਾ ਨਹੀਂ ਹੁੰਦਾ। ਕਹਿਣ ਦਾ ਮਤਲਬ ਇਹ ਵੀ ਇੰਨੀ ਜੈਲਸੀ ਆ ਜੱਟਾਂ ਦੇ ਪ੍ਰਤੀ। ਬਥੇਰੇ ਬਥੇਰੇ ਉੱਥੇ ਐਸ ਐਚ ਓ ਦੀਆਂ ਕੁਰਸੀਆਂ 'ਤੇ ਬੈਠ ਕੇ ਆ ਕੱਢੋ ਇਹਦੀ ਨੰਬਰਦਾਰੀ, ਕੱਢੋ ਇਹਦੀ, ਇਹ ਆਮ ਗੱਲਾਂ ਸੀਗੀਆਂ ਇਹ। ਪਰ ਸਾਡਾ ਜਦੋਂ ਜਨਰਲ ਕੋਈ ਅਫਸਰ ਲੱਗਦਾ, ਉਹ ਕਦੇ ਇਹੋ ਜਿਹੀ ਗੱਲ ਨਹੀਂ ਕਰਦਾ। ਉਹ ਕਹਿੰਦਾ ਯਾਰ ਗਰੀਬ ਆ, ਵੇਖਿਓ ਕਦੇ ਗਰੀਬ ਨਾਲ ਕਿਸੇ ਨਾਲ ਜ਼ਿਆਦਤੀ ਨਾ, ਧੱਕਾ ਨਾ ਹੋਵੇ। ਇਹ ਆ ਸਾਡੀ ਜੱਟ ਜੱਟ ਹੋਣ ਦੀ ਪਹਿਚਾਣ। ਹੁਣ ਵੀ ਮੈਂ ਐਸ ਐਸ ਪੀ ਸਾਹਿਬ ਨੂੰ ਬੇਨਤੀ ਕਰਦਾ, ਜੇ ਕੋਈ ਬਹਿਕਾਵੇ 'ਚ ਆ ਕੇ ਬੱਚਾ ਕੋਈ ਉੱਥੇ ਇਹ ਜਿਹਾ ਇਹਦੀ ਇਹਦੇ ਨਾਲ ਇਹ ਕੰਮ ਕਰ ਬੈਠਾ, ਉਹਦਾ ਪਰਿਵਾਰ, ਉਹਦੇ ਪਿੰਡ ਦੇ ਲੋਕ ਕੋਈ ਗਲਤੀ ਉਹ ਬੱਚਾ ਕਰਦਾ ਮੰਨਦਾ ਵੀ ਮੈਂ ਗਲਤੀ ਹੋ ਗਈ, ਉਹਨਾਂ ਨੂੰ ਰਿਲੀਫ ਦੇ ਦਿੱਤੀ ਜਾਵੇ। ਜਿਨ੍ਹਾਂ ਲੋਕਾਂ ਨੇ ਇਹ ਗੁਨਾਹ ਕੀਤਾ, ਗੁਨਾਹ ਦੀ ਮਾਫੀ ਨਹੀਂ ਹੁੰਦੀ, ਗਲਤੀ ਦੀ ਮਾਫੀ ਹੁੰਦੀ ਆ। ਤੇ ਪੁਲਿਸ ਨੂੰ, ਮੇਰੀ ਸਰਕਾਰ ਨੂੰ ਬੇਨਤੀ ਹੈ, ਪੁਲਿਸ ਨੂੰ ਇੰਨੀ ਨਮੋਸ਼ੀ 'ਚ ਨਾ ਜਾਣ ਦਿਓ, ਨਹੀਂ ਤਾਂ ਗੁੰਡਾਗਰਦੀ ਸਿਰ 'ਤੇ ਚੜ੍ਹ ਜੂਗੀ। ਮਾੜੇ ਬੰਦੇ ਦਾ ਜਿਉਣਾ, ਸ਼ਰੀਫ ਬੰਦੇ ਦਾ ਮਾ ਤੇ ਮਾੜੇ ਦਾ ਜਿਉਣਾ ਔਖਾ ਹੋ ਜੂਗਾ। ਤੇ ਪੁਲਿਸ ਨੂੰ ਵੀ ਇਹ ਵੀ ਨਜਾਇਜ਼ ਤੁਸੀਂ ਵੀ ਨਾ ਕਿਸੇ ਨਾਲ ਕਰੋ, ਕਿਉਂਕਿ ਸਰਕਾਰ ਨੇ, ਜਦੋਂ ਸਰਕਾਰ ਇਹ ਬਣੀ ਹੈ, ਮੈਂ ਵੀ ਇਹਨਾਂ ਦੀ ਹਮਾਇਤ ਕੀਤੀ। ਸਾਨੂੰ ਉਮੀਦ ਸੀ ਕੁਛ ਨਵਾਂ ਕਰਨਗੇ, ਬਦਲਾਅ ਲਿਆਉਣਗੇ ਕੁਛ, ਪਰ ਇਹ ਤਾਂ ਉਹਨਾਂ ਤੋਂ ਪਹਿਲਿਆਂ ਤੋਂ ਵੀ ਦੋਨਾਂ ਨੂੰ ਕ੍ਰਾਸ ਕਰ ਗਏ। ਆ ਪਿਛਲੇ ਦਿਨੀ ਉਹ ਫੜਿਆ ਗਿਆ ਇੱਕ ਉਹ ਜਿਹੜਾ ਸਿੱਧੂ ਮੂਸੇ ਵਾਲੇ ਨਾਲ ਇੱਕ ਮੁਹਾਲੀ ਮੁੰਡਾ ਮਰਿਆ ਸੀਗਾ ਕੂਮ ਕਲਾਂ ਦਾ, ਤੇ ਮੈਨੂੰ ਬੜੀਆਂ ਗਾਲਾਂ ਕੱਢੀਆਂ ਜਦੋਂ ਮੈਂ ਉਹ ਗੱਲ ਸ਼ੇਅਰ ਕੀਤੀ ਸੀ। ਉਹ ਬੰਦੇ ਨੇ ਹੁਣ ਟੋਲ ਵਾਲੇ ਉੱਥੇ ਐਮ ਐਲ ਏ ਧਰਮਕੋਟ ਦਾ ਰਾਈਟ ਹੈਂਡ ਹੈ, ਉਹਦਾ ਰੇਤਾ ਦਾ ਕਾਰੋਬਾਰ ਸਾਰਾ ਉਹ ਸੰਭਾਲਦਾ। ਉੱਥੇ ਟੋਲ ਤੇ ਫੜਿਆ ਫੜਿਆ ਉਹ ਅਰੈਸਟ ਕੀਤਾ ਮੇਰੇ ਖਿਆਲ ਸ਼ਾਹਕੋਟ ਦੀ ਪੁਲਿਸ ਨੇ। ਇਹ ਗੁੰਡਾਗਰਦੀ ਨੂੰ ਸ਼ਹਿ ਨਹੀਂ ਤੇ ਹੋਰ ਕੀ ਹੈ। ਉਹ ਉੱਥੇ ਬੰਦੂਕ ਲੈ ਕੇ ਜਾ ਕੇ ਟੋਲ ਵਾਲਿਆਂ ਤੋਂ ਆਪਦੇ ਟਰਾਲੇ ਲੰਘਾਉਂਦਾ ਟਿੱਪਰ, ਸਾਰੀ ਵੀਡੀਓ ਵਾਇਰਲ ਹੋਈ ਆ। ਉਹ ਵੀਡੀਓ ਵਾਇਰਲ ਹੋਣੇ ਕਰਕੇ ਉਹਦੀ ਗ੍ਰਿਫਤਾਰੀ ਪੈ ਗਈ, ਔਰ ਦੂਜਾ ਜ਼ਿਲ੍ਹਾ ਹੋਣ ਕਰਕੇ ਤੇ ਮੋਗੇ ਪੁਲਿਸ ਦੀ ਤਾਂ ਮੇਰੇ ਖਿਆਲ ਜ਼ਰੂਰਤ ਹੀ ਨਹੀਂ ਪੈਣੀ ਸੀ ਉਹਨੂੰ ਫੜਨ ਦੀ। ਉਹ ਉਹ ਬੰਦੇ ਆ ਇਹ ਲੋਕ, ਇਹਨਾਂ ਲੋਕਾਂ ਦੀ ਬਦੌਲਤ ਵਿਚਾਰਾ ਮੂਸੇ ਵਾਲਾ ਟਾਰਗੇਟ ਬਣਿਆ।
ਉਹ ਮੈਂ ਕਰੂੰਗਾ ਹੁਣ ਕਲੀਅਰ ਗੱਲ ਸਾਰੀ ਮੇਰੇ ਕੋਲ, ਮੈਂ ਕਿਉਂਕਿ ਮੈਂ ਉਦੋਂ ਮੋਹਾਲੀ ਸੀ ਉਸ ਵੇਲੇ। ਇਹ ਗਿਆਰਾਂ ਫੇਸ ਦੀ ਘਟਨਾ ਹੈ, ਜਿਹੜੇ ਹੋਟਲ 'ਚ ਮੁੰਡਾ ਮਰਿਆ ਸੀ ਉਹ ਵੀ ਕਿਸੇ ਦਾ ਪੁੱਤ ਸੀ, ਉਹ ਇਕੱਲਾ ਹੀ ਭਰਾ ਸੀਗਾ। ਤੇ ਜਿਹੜੀ ਉੱਥੇ ਜੋ ਖੇਡ ਖੇਡੀ ਗਈ ਉਸ ਬੱਚੇ ਦੇ ਕਤਲ ਦੇ ਉੱਤੇ, ਉਹ ਮੇਰੇ ਕੋਲ ਐਫ ਆਈ ਆਰ ਤੁਹਾਨੂੰ ਮੈਂ ਪੜ੍ਹਾ ਦੂੰਗਾ, ਤੁਸੀਂ ਉਹਦੇ ਵਿੱਚ ਹੀ ਦੇਖ ਲਿਓ ਕੀ ਕੁਛ ਹੋਇਆ। ਉਹ ਹੋਟਲ ਵੀ ਤਿੰਨ ਚਾਰ ਸਾਲ ਬੰਦ ਰਿਹਾ ਬਾਅਦ 'ਚ। ਬਲਬੀਰ ਸਿੰਘ ਸਿੱਧੂ ਮਿਨਿਸਟਰ ਦਾ ਪ੍ਰੋਗਰਾਮ ਸੀ ਉਸ ਦਿਨ, ਉੱਥੇ ਦਾ ਪ੍ਰੋਗਰਾਮ ਸੀ, ਮੂਸੇਵਾਲੇ ਦਾ ਅਖਾੜਾ ਸੀ। ਹੋਟਲ 'ਚ ਆ ਕੇ ਉੱਥੇ ਉਹ ਮੁੰਡਾ ਦੋਸਤ ਹੀ ਸੀ ਇਹਨਾਂ ਦਾ ਉਹ। ਇਸ ਕਰਕੇ ਕਈ ਵਾਰੀ ਕਿਸੇ ਦੀ ਕੀਤੀ ਹੋਈ ਗਲਤੀ, ਕਿਸੇ ਦਾ ਕੀਤਾ ਹੋਇਆ ਗੁਨਾਹ ਤੁਹਾਨੂੰ ਭੁਗਤਣਾ ਪੈ ਜਾਂਦਾ। ਤੇ ਮੈਂ ਇਹਨਾਂ ਮੁੰਡ ਬੱਚਿਆਂ ਨੂੰ ਵੀ ਅਪੀਲ ਕਰਦਾ, ਇਹੋ ਜਿਹਾ ਸ਼ਰਾਰਤੀ ਅਨਸਰਾਂ ਦੇ ਮਗਰ ਲੱਗ ਕੇ ਕਦੇ ਇਹੋ ਜਿਹਾ ਕੰਮ ਨਾ ਕਰੋ ਜਿਹੜਾ ਚੰਦਭਾਨ ਹੋਇਆ। ਡਿੰਪੀ ਦੇ ਨਾਂ ਤੇ ਮਸ਼ਹੂਰ ਹੋਇਆ ਪਿੰਡ, ਤੁਸੀਂ ਪਿੰਡ ਦੇ ਨਾਂ ਨੂੰ ਲਾਜ ਲਾ ਕੇ ਰੱਖਤੀ ਆ। ਤੇ ਬਾਅਦ ਵਿੱਚ ਕੀ ਨਿਕਲਦਾ, ਕਦੇ ਬਲਵਿੰਦਰ ਸਿੰਘ ਪੱਖੋਕੇ ਦੇ ਚੈਨਲ ਤੇ ਜਾ ਕੇ ਦੇਖਿਓ, ਕਿਸੇ ਨੇ ਤੁਹਾਡੀ ਬਾਤ ਨਹੀਂ ਪੁੱਛਣੀ। ਆ ਹੁਣ ਜਿਹੜੇ ਬੱਚੇ ਡਿਪੋਰਟ ਹੋ ਰਹੇ ਆ, ਜਿਹੜੇ ਉੱਥੇ ਖਾਲਿਸਤਾਨ ਦੇ ਨਾਅਰੇ ਮਾਰ-ਮਾਰ ਕੇ ਸ਼ਾਇਦ ਸੋਚਦੇ ਸੀ ਵੀ ਅਸਾਈਲਮ ਲੈ ਲਾਂਗੇ, ਤਾਂ ਕੱਲ੍ਹ ਦੀ ਡਿਬੇਟ ਦੇ ਵਿੱਚ ਇਹ ਇਹਨਾਂ ਦਾ ਵਕੀਲ ਆ ਜਿਹੜਾ ਉਹ ਮੁੰਡਾ ਖਾਰਾ, ਉਹ ਕਹਿੰਦਾ ਜੀ ਅਸੀਂ ਤਾਂ ਕਿਸੇ ਨੂੰ ਕਹਿੰਦੇ ਹੀ ਨਹੀਂ, ਉਹ ਤਾਂ ਮੁੱਕਰ ਹੀ ਗਏ। ਉਹ ਕਹਿੰਦੇ ਅਸੀਂ ਤਾਂ ਕਹਿੰਦੇ ਵੀ ਉਹ ਇੱਥੇ ਬੱਚੇ ਇੱਥੇ ਵਾਪਸ ਆਉਣ। ਪੰਜਾਹ ਪੰਜਾਹ ਲੱਖ ਲਾ ਕੇ ਅਗਲੇ ਅਸਾਈਲਮ ਦੇ ਨਾਂ ਨੂੰ ਤੁਹਾਡੀਆਂ ਫੋਟੋ ਲੈ ਕੇ ਨਾਅਰੇ ਮਾਰਦੇ ਰਹੇ। ਤੇ ਇੱਕ ਹੁਣ ਅੰਮ੍ਰਿਤਪਾਲ ਦੇ ਪਿਓ ਦੀ ਇੱਕ ਚਿੱਠੀ ਜੀ ਵਾਇਰਲ ਹੋਈ ਜਾਂਦੀ, ਪਤਾ ਨਹੀਂ ਉਹ ਸੱਚੀ ਹੈ ਕਿ ਝੂਠੀ ਹੈ। ਉਹ ਆਂਦਾ ਵੀ ਹੁਣ ਜਿੱਦੇ ਜਹਾਜ਼ ਉਤਰੂਗਾ, ਮੈਂ ਭਾਈ ਸਾਹਿਬ ਨਾਲ ਗੱਲ ਕੀਤੀ ਜੇਲ੍ਹ 'ਚ। ਪਹਿਲਾਂ ਤਾਂ ਚਿੱਠੀ ਦੇ ਵਿੱਚ ਮੈਨੂੰ ਤਾਂ ਪੜ੍ਹ ਕੇ ਹੀ ਹਾਸਾ ਆਉਂਦਾ ਵੀ ਇਹ ਬੰਦੇ ਕਿੱਡੇ ਯਾਰ ਕਾਬਲ ਆ ਤੇ ਕਿੰਨੇ ਕੁ ਸਿਆਣੇ ਲੋਕ ਆ ਇਹ। ਉਹ ਆਂਦਾ ਵੀ ਹੁਣ ਜਿੱਦੇ ਜਹਾਜ਼ ਉਤਰੂਗਾ ਰਨਵੇ ਬਲੌਕ ਕਰ ਦਿਓ, ਲੱਗੋ ਅੱਗੇ ਜੀ ਕਰੋ, ਅਸੀਂ ਤੁਹਾਡੇ ਮਗਰ ਤੁਰਾਂਗੇ। ਉੱਥੇ ਉਹ ਕਹਿੰਦੇ ਵੀ ਅਮਰੀਕਾ ਦੇ ਵਿੱਚ ਵੀ ਹੀਰਾ ਕੱਢੋ ਤੇ ਟਰੰਪ ਦੇ ਖਿਲਾਫ ਧਰਨੇ ਲਾਓ ਤੇ ਟਰੰਪ ਦੇ ਖਿਲਾਫ ਨਾਅਰੇਬਾਜ਼ੀ ਕਰੋ ਵੀ ਸਿੱਖਾਂ ਦੇ ਬੱਚਿਆਂ ਨੂੰ ਤਿੰਨ ਸਾਲਾਂ ਵਾਸਤੇ ਡਿਪੋਰਟ ਨਾ ਕੀਤਾ ਜਾਵੇ ਤਾਂ ਜੋ ਸਿੱਖਾਂ ਨਾਲ ਹੋਏ ਧੱਕੇ ਦੀ ਉੱਥੇ ਗੱਲ ਕਰ ਸਕਣ। ਕਮਾਲ ਦੀ ਗੱਲ ਹੈ ਯਾਰ, ਕੋਈ ਬੇਸਿਰ ਬੇਪੈਰ ਤੁਸੀਂ ਗੱਲਾਂ ਕਰਦੇ ਹੋ। ਫਿਰ ਥੱਲੇ ਲਿਖਿਆ ਵੀ ਕੱਲ੍ਹ ਨੂੰ ਜੇ ਸਾਡੀ ਸਰਕਾਰ ਬਣ ਜਾਂਦੀ ਹੈ, ਸਾਡੀ ਤੇ ਤੁਹਾਡੀ ਰਿਸ਼ਤਿਆਂ 'ਚ ਖਟਾਸ ਆ ਜਾਊਗੀ। ਕਮਾਲ ਦੀ ਗੱਲ ਹੈ ਵੀ ਤੁਹਾਡੇ ਕੋਲੇ ਕਿਹੜੀ ਪਾਵਰ ਆ ਗਈ ਜਿਹੜੀ ਤੁਸੀਂ ਡਾਇਰੈਕਟ ਅਮਰੀਕਾ ਨਾਲ ਰਿਸ਼ਤੇ ਬਣਾ ਕੇ ਬਹਿ ਗਏ ਹੋ। ਕੋਈ ਅਕਲ ਤੋਂ ਕੰਮ ਲਓ, ਕੋਈ ਸਿਆਣਪ ਤੋਂ ਕੰਮ ਲਓ। ਕਿਉਂ ਅਸੀਂ ਪੰਜਾਬ ਨੂੰ ਬਰਬਾਦੀ ਦੇ ਰਾਹ ਤੇ ਤੋਰ ਦਿੱਤਾ? ਤੇ ਮੈਂ ਜੱਟਾਂ ਦੇ ਬੱਚਿਆਂ ਨੂੰ ਅਪੀਲ ਕਰੂੰਗਾ, ਪੜ੍ਹੋ ਲਿਖੋ। ਤੁਹਾਡੀ ਕਿਸੇ ਵੇਲੇ ਪਹਿਚਾਣ ਹੁੰਦੀ ਸੀ, ਡੀਸੀ ਕੌਣ ਲੱਗਿਆ ਜੀ? ਫਲਾਨਾ ਸਿੰਘ ਢਿੱਲੋਂ। ਸੈਸ਼ਨ ਜੱਜ ਕੌਣ ਲੱਗਿਆ? ਫਲਾਨਾ ਸਿੰਘ ਬਰਾੜ। ਐਸਐਸਪੀ ਕੌਣ ਲੱਗਿਆ ਜੀ? ਫਲਾਨਾ ਸਿੰਘ ਗਿੱਲ। ਇਹ ਸੀ ਸਾਡੀ ਪਹਿਚਾਣ। ਅੱਜ ਦੇਖ ਲਓ ਤੁਸੀਂ ਕਿੰਨੇ ਕਿੰਨਾ ਕੁਰਸੀਆਂ ਤੇ ਬੈਠੇ ਹੋ।
ਤੇ ਮੈਂ ਇੱਕ ਜਿਹੜਾ WhatsApp group ਹੈ ਜੱਟ ਭਾਈਚਾਰੇ ਦਾ, ਮੈਂ ਬਣਾਇਆ ਆਪਦਾ, ਸਤਾਨਵੇਂ ਅੱਠ ਸੌ ਗਿਆਰਾਂ ਚਾਰ ਚੁਹੱਤਰ, ਸਤਾਨਵੇਂ ਅੱਠ ਸੌ ਗਿਆਰਾਂ ਚਾਰ ਚੁਹੱਤਰ, nine seven eight double one four seven four ਦੇ ਉੱਤੇ ਆਪਣਾ WhatsApp message ਕਰਿਓ। ਗਰੀਬ ਜੱਟਾਂ ਦੇ ਬੱਚਿਆਂ ਨੂੰ, ਜਿਹੜੇ ਟੈਲੈਂਟਡ ਬੱਚੇ ਆ, ਉਹਨਾਂ ਨੂੰ ਛਾਂਟ ਕੇ ਪੜ੍ਹਾਇਆ ਲਿਖਾਇਆ ਜਾਵੇ, ਇਹਨਾਂ ਕੁਰਸੀਆਂ ਤੱਕ ਪਹਿ ਪਹੁੰਚਾਇਆ ਜਾਵੇ, ਤਾਂ ਹੀ ਸਾਡੀ ਕੌਮ ਦਾ ਕੁਛ ਹੋ ਸਕਦਾ, ਤਾਂ ਹੀ ਪੰਜਾਬ ਦਾ ਕੁਛ ਸਵਾਰਿਆ ਜਾ ਸਕਦਾ। ਅੱਜ ਕੱਲ੍ਹ ਜੇ ਤੁਸੀਂ ਅੱਗੇ ਵਧਣਾ, ਯਹੂਦੀਆਂ ਤੋਂ ਸਿੱਖਿਆ ਲਓ। ਪੰਦਰਾਂ ਸਾਲਾਂ 'ਚ ਉਹਨਾਂ ਨੇ ਆਪਣੀ ਕੌਮ ਦਾ ਨਕਸ਼ਾ ਬਦਲ ਕੇ ਰੱਖਤਾ, ਅੱਜ ਦੁਨੀਆ 'ਤੇ ਰਾਜ ਕਰ ਰਹੀ ਹੈ। ਕਾਹਦੇ ਕਾਰਨ? ਐਜੂਕੇਸ਼ਨ ਦੇ ਸਿਰ 'ਤੇ। ਆ ਚਿੱਠੀਆਂ ਦੇ ਸਿਰ 'ਤੇ ਨਹੀਂ ਵੀ ਰਨਵੇ ਰੋਕ ਲਓ, ਸੜਕਾਂ 'ਤੇ ਬਹਿ ਜਾਓ। ਇਹ ਕੌਮ ਦੇ ਪਤਨ ਦੀਆਂ ਨਿਸ਼ਾਨੀਆਂ ਹੁੰਦੀਆਂ। ਇਹ ਸਮਝ ਲਓ ਵੀ ਤੁਸੀਂ ਹਾਰੀ ਹੋਈ ਲੜਾਈ ਲੜ ਰਹੇ ਹੋ ਜਦੋਂ ਤੁਸੀਂ ਧਰਨਿਆਂ 'ਤੇ ਆ ਕੇ ਰੋਣ ਲੱਗ ਪਏ। ਮੈਂ ਕਦੇ ਇਸ ਲੜਾਈ ਨੂੰ ਹਮਾਇਤ ਨਹੀਂ ਕਰਦਾ। ਅਗਲੀ ਵੀਡੀਓ ਤੁਹਾਨੂੰ ਕੱਲੀ ਕੱਲੀ ਗੱਲ ਖੋਲ ਦੂੰਗਾ, ਇਹਨਾਂ ਧਰਨਿਆਂ ਦੇ ਪਿੱਛੇ ਕੌਣ ਹੈ, ਯੂਨੀਅਨ ਨੂੰ ਖਤਮ ਕਰਨ ਦੀ ਚਾਲ ਕਿਹਦੀ ਹੈ ਔਰ ਕਿੰਨੇ ਉਹ ਸਫਲ ਹੋਏ। ਉਹਦਾ ਨਤੀਜਾ ਦਿੱਲੀ 'ਚ ਆ ਚੁੱਕਿਆ। ਸਤਾਈ 'ਚ ਟਾਰਗੇਟ, ਤੁਸੀਂ ਉਹ ਬਹੁਤੇ ਖੁਸ਼ ਨਾ ਹੋਵੋ, ਤੁਹਾਨੂੰ ਜਕੜਦੇ ਵੇਖਿਓ ਅਗਲੇ ਕਿਵੇਂ ਆ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।